ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦਾ ਮੁਆਵਜ਼ਾ। ਫਿਰ ਕਣਕਾਂ ਦਾ ਸਾਡਾ ਕਿੰਨਾ ਨੁਕਸਾਨ ਹੋਇਆ ਬੇਮੌਸਮੀ ਮੀਂਹ ਦੇ ਨਾਲ। ਜੇ ਦਵਾਨੀ ਕਿਸੇ ਨੂੰ ਦਿੱਤੀ, ਅੱਜ ਤਾਂ ਨਜ਼ਰ ਤੱਕ ਨਹੀਂ ਆਉਂਦੇ। ਕਿ ਗੱਲਾਂ ਤੇ ਇੰਨੀ ਵੱਡੀਆਂ ਵੱਡੀਆਂ ਸੀਗੀਆਂ, ਅੱਜ ਬਾਰਡਰ 'ਚ ਸਾਡੇ ਬੱਚੇ ਬੈਠੇ ਨੇ ਐਮਐਸਪੀ ਦੀ ਮੰਗ ਵਾਸਤੇ, ਤੇ ਮੋਦੀ ਦੀ ਸਰਕਾਰ ਆ ਕੇ ਉਹਨਾਂ ਦੇ ਉੱਤੇ ਡਰੋਨਾਂ ਦੇ ਰਾਹੀਂ, ਅਥਰੂ ਗੈਸਾਂ ਦੇ ਰਾਹੀਂ, ਜਿੱਥੇ ਜ਼ਖਮੀ ਕਰਦੇ, ਗੋਲੀਆਂ ਦੇ ਰਾਹੀਂ ਕਤਲ ਵੀ ਕਰਦੇ, ਮਾਰ ਵੀ ਦਿੰਦੀ ਹੈ।
ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Harsimrat Kaur Badal ਨੇ ਅੱਜ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਬਾਦਲ, ਗੱਗੜ, ਮਿਠੜੀ, ਮੈਣਾ ਅਤੇ ਇਸ ਦੇ ਇਲਾਵਾ ਕਈ ਹੋਰ ਪਿੰਡਾਂ ਦੇ ਵਿੱਚ ਚੋਣ ਜਲਸਿਆਂ ਨੂੰ ਸੰਬੋਧਨ ਕੀਤਾ। ਇਸ ਮੌਕੇ ਤੇ ਉਹਨਾਂ ਦੇ ਨਿਸ਼ਾਨੇ ਤੇ ਮਾਨ ਸਰਕਾਰ ਤਾਂ ਸੀ, ਨਾਲ ਹੀ ਉਹਨਾਂ ਨੇ ਮੋਦੀ ਸਰਕਾਰ ਨੂੰ ਵੀ ਖੂਬ ਕੋਸਿਆ।
ਤੇ ਅਫਸੋਸ ਇਸ ਗੱਲ ਦਾ, ਆਹ ਵੱਡੀ ਬਦਲਾਵ ਦੀ ਗੱਲ ਗੱਲਾਂ ਕਰਨ ਵਾਲੇ ਪਿੰਡਾਂ ਤੋਂ ਸੱਤਾ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗੇ ਆਮ ਹੈ, ਤੁਹਾਡੇ ਵਿੱਚ ਹੀ ਰਵਾਂਗੇ, ਕੋਈ ਸਰਕਾਰੀ ਕੋਠੀ ਨਹੀਂ, ਕੋਈ ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ, ਤੁਹਾਡੇ ਵਿੱਚ ਰਵਾਂਗੇ। ਕਿਸਾਨਾਂ ਦੇ ਉੱਤੇ ਕੋਈ ਆਪਦਾ ਆ ਜਾ, ਤੁਹਾਡੀ ਬਾਹ ਫੜਾਂਗੇ। ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ ਪੱਚੀ ਹਜ਼ਾਰ ਰੁਪਏ ਤੁਹਾਡੇ ਖਾਤੇ ਵਿੱਚ ਜਮ੍ਹਾਂ ਹੋਣਗੇ। ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦਾ ਮੁਆਵਜ਼ਾ। ਫਿਰ ਕਣਕਾਂ ਦਾ ਸਾਡਾ ਕਿੰਨਾ ਨੁਕਸਾਨ ਹੋਇਆ ਬੇਮੌਸਮੀ ਮੀਂਹ ਦੇ ਨਾਲ, ਗੜਿਆਂ ਦੇ ਨਾਲ। ਪਸ਼ੂ ਡੰਗਰ ਤੁਹਾਡੇ ਕਿੰਨੇ ਮਰ ਗਏ ਨੇ ਬਿਮਾਰੀਆਂ ਦੇ ਨਾਲ। ਨਰਮੇ 'ਚ ਬਿਮਾਰੀ ਲੱਗ ਗਈ, ਹੜ੍ਹਾਂ 'ਚ ਸਾਡੇ ਕਿੰਨੇ ਫਸਲਾਂ ਦਾ ਕਿੰਨਾ ਵੱਡਾ ਨੁਕਸਾਨ ਹੋਇਆ। ਜੇ ਦਵਾਨੀ ਕਿਸੇ ਨੂੰ ਦਿੱਤੀ, ਅੱਜ ਤਾਂ ਨਜ਼ਰ ਤੱਕ ਨਹੀਂ ਆਉਂਦੇ। ਖੇਤੀਬਾੜੀ ਮੰਤਰੀ ਸਾਹਿਬ ਨੂੰ ਜੇ ਪੁੱਛਿਆ ਜਾਏ ਕਿ ਗੱਲਾਂ ਤੇ ਇੰਨੀ ਵੱਡੀਆਂ ਵੱਡੀਆਂ ਸੀਗੀਆਂ, ਅੱਜ ਬਾਰਡਰ 'ਚ ਸਾਡੇ ਬੱਚੇ ਬੈਠੇ ਨੇ ਐਮਐਸਪੀ ਦੀ ਮੰਗ ਵਾਸਤੇ, ਤੇ ਮੋਦੀ ਦੀ ਸਰਕਾਰ ਆ ਕੇ ਉਹਨਾਂ ਦੇ ਉੱਤੇ ਡਰੋਨਾਂ ਦੇ ਰਾਹੀਂ, ਅਥਰੂ ਗੈਸਾਂ ਦੇ ਰਾਹੀਂ, ਜਿੱਥੇ ਜ਼ਖਮੀ ਕਰਦੇ, ਗੋਲੀਆਂ ਦੇ ਰਾਹੀਂ ਕਤਲ ਵੀ ਕਰਦੇ, ਮਾਰ ਵੀ ਦਿੰਦੀ ਹੈ। ਤੇ ਤੁਸੀਂ ਤਾਂ ਕਹਿੰਦੇ ਸੀ ਤੁਸੀਂ ਐਮਐਸਪੀ ਦੇ ਦੋਗੇ, ਫਿਰ ਕਿਉਂ ਮੁੰਡੇ ਮਰਵਾ ਰਹੇ ਹੋ? ਤੇ ਫਿਰ ਖੁੱਡੀਆਂ ਸਾਹਿਬ ਕਹਿੰਦੇ ਨੇ ਕਿ ਆਹ ਤਾਂ ਬੋਲਣ ਦੀ ਗੱਲਾਂ ਸੀਗੀਆਂ, ਕਹਿਣ ਦੀ ਗੱਲਾਂ ਹੁੰਦੀਆਂ ਨੇ। ਤੇ ਕਹਿਣ ਦੀ ਗੱਲਾਂ ਗੱਲਾਂ ਕਰਦੇ ਰੰਗਲਾ Punjab ਕਹਿਣ ਦੀ ਗੱਲ, ਜਿਹੜੇ ਕਹਿੰਦੇ ਸੀ ਕਦੇ ਧਰਨੇ ਨਹੀਂ ਲੱਗਣਗੇ ਕਿਉਂਕਿ ਇੰਨੇ ਨੌਕਰੀਆਂ ਹੋਣਗੀਆਂ ਕਿ ਬਾਹਰੋਂ ਆ ਕੇ ਬੱਚੇ ਇੱਥੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਕਰ ਦੇਣਗੇ। ਤੇ ਫਿਰ ਦੱਸਣ ਵੀ ਕਿਹੜਾ ਬੱਚਾ ਪੱਕਾ ਕੀਤਾ ਹੈ ਜਿਹਨੂੰ ਡਾਂਗਾ ਨਾਲ ਕੁੱਟ-ਕੁੱਟ ਕੇ ਭਜਾਇਆ ਨਾ ਹੋਏ। ਤੇ ਨੌਕਰੀਆਂ ਜਿਹੜੀ ਇੰਨੇ ਵੱਡੇ ਵੱਡੇ ਇਸ਼ਤਿਹਾਰ ਲੋਕਾਂ ਦੇ ਪੈਸਿਆਂ ਦੇ ਨਾਲ, ਹਰ ਪੱਖੋਂ ਆਪ ਦੀ ਕੁਰਸੀ ਦੀ ਖਾਤਰ ਸਾਰਾ Punjab ਗਿਰਵੀ ਕਰ ਛੱਡਿਆ।
ਇਸ ਵਾਰ ਬਠਿੰਡਾ ਦੇ ਵਿੱਚ ਜੋ ਉਮੀਦਵਾਰ ਨੇ, ਉਹਨਾਂ 'ਚ ਪਹਿਲਾ ਨਾਮ ਹੈ ਅਕਾਲੀ ਦਲ ਦੇ Harsimrat Kaur Badal ਦਾ। ਇਥੋਂ ਤਿੰਨ ਦਫਾ ਦੇ ਐਮਪੀ ਨੇ ਤੇ ਚੌਥੀ ਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ। ਤਾਂ ਉਧਰ ਕਾਂਗਰਸ ਦੇ ਵੱਲੋਂ ਨੇ ਜੀਤ ਮਹਿੰਦਰ ਸਿੰਘ, ਤਾਂ ਬੀਜੇਪੀ ਵੱਲੋਂ ਮਲੂਕਾ ਪਰਿਵਾਰ ਦੇ ਨੂੰਹ ਪਰਮਪਾਲ ਕੌਰ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਲੱਖਾ ਸਿਧਾਣਾ, ਜਦੋਂ ਕਿ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਆਮ ਆਦਮੀ ਪਾਰਟੀ ਨੇ ਇੱਥੋਂ ਚੋਣ ਪਿੜ 'ਚ ਉਤਾਰਿਆ।